ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਿਹਾਗੜੇ ਕੀ ਵਾਰ ਮਹੱਲਾ ਚੌਥਾ।
ਜਿਸ ਤਰ੍ਹਾਂ ਉਚਾਰਿਆ ਹੈ, ਇਸੇ ਤਰ੍ਹਾਂ ਹੀ ਬੋਲਣਾ ਹੈ। ਬਿਹਾਗੜੇ ਕੀ ਵਾਰ, ਕੀ ਵਾਰ ਨਹੀਂ ਕਹਿਣਾ ਹੈ।
ਬਿਹਾਗੜੇ ਕੀ ਵਾਰ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਪਾਈਐ, ਹੋਰ ਥੈ ਸੁਖ ਨ ਭਾਲ।
ਹਾਂਜੀ, ਤੇ ਪਦ ਤੇ ਵੀ ਠਮਕ ਹੈ ਜਿਸ ਤਰ੍ਹਾਂ ਲਾਈ ਹੈ। ਗੁਰ ਸੇਵਾ ਤੇ ਸੁਖ ਪਾਈਐ, ਇੱਥੇ ਵਿਸਰਾਮ। ਹੋਰ ਥੈ ਸੁਖ ਨਾ ਪਾਲ।
ਗੁਰ ਕੈ ਸ਼ਬਦ ਮਨ ਭੇਦੀਐ, ਸਦਾ ਵਸੈ ਹਰ ਨਾਲ। ਨਾਨਕ ਨਾਮ ਤਿਨਾ ਕੋ ਮਿਲੈ।
ਨਾਨਕ ਪਦ ਤੇ ਯਮਕ ਹੈ।
ਨਾਨਕ ਨਾਮ ਤਿਨਾ ਕੋ ਮਿਲੈ, ਜਿਨ ਹਰ ਵੇਖੈ ਨਦਰ ਨਿਹਾਲ। ਮਹੱਲਾ ਤੀਜਾ। ਸਿਫਤ ਖਜ਼ਾਨਾ ਬਖਸ਼ ਹੈ।
ਸਿਫਤ ਸਿਫਤ ਖਜ਼ਾਨਾ ਬਖਸ਼ ਹੈ।
ਸਿਫਤ ਖਜ਼ਾਨਾ ਬਖਸ਼ ਹੈ, ਜਿਸ ਬਖਸ਼ੈ ਸੋ ਖਰਚੈ ਖਾਏ। ਸਤਿਗੁਰ ਬਿਨ ਹੱਥ ਨ ਆਵਈ, ਸਭ ਥੱਕੇ ਕਰਮ ਕਮਾਏ। ਨਾਨਕ ਮਨਮੁਖ ਜਗਤ ਧਨਹੀਣ ਹੈ,
ਹਾਂ, ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਮਨਮੁਖ ਜਗਤ ਧਨਹੀਣ ਹੈ।
ਅੱਗੇ ਭੁੱਖਾ ਕੇ ਖਾਏ। ਪੌੜੀ। ਸਭ ਤੇਰੀ ਤੂੰ ਸਭ ਸਦਾ।
ਸਭ ਸਦਾ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ। ਸਭ ਤੇਰੀ ਤੂੰ ਸਭ ਸਦਾ।
ਸਭ ਤੁਧ ਉਪਾਇਆ, ਸਭਨਾ ਵਿੱਚ ਤੂੰ ਵਰਤਦਾ।
ਸਭਨਾ ਵਿੱਚ ਤੂੰ ਵਰਤਦਾ।
ਸਭਨਾ ਵਿੱਚ ਤੂੰ ਵਰਤਦਾ, ਤੂੰ ਸਭਨੀ ਧਿਆਇਆ। ਜਿਸ ਦੀ ਤੂੰ ਭਗਤ ਥਾਇ ਪਾਏ।
ਜਿਸ ਦੀ ਤੂੰ ਭਗਤ ਥਾਏ ਪਾਏ।
ਜਿਸ ਦੀ ਤੂੰ ਭਗਤ ਥਾਇ ਪਾਏ।
ਪਾਏ।
ਜਿਸ ਦੀ ਤੂੰ ਭਗਤ ਥਾਇ ਪਾਏ, ਜੋ ਤੁਧ ਮਨ ਭਾਇਆ।
ਜੋ ਤੁਧ ਮਨ ਭਾਇਆ।
ਜੋ ਹਰ ਪ੍ਰਭ ਭਾਵੈ ਸੋ ਥੀਐ, ਸਭ ਕਰਨ ਤੇਰਾ ਕਰਾਇਆ। ਸਲਾਹਿਓ ਸਭ ਸਾਲਾਹਿਓ ਹਰ ਸਭਨਾ ਤੇ ਵੱਡਾ।
ਸੱਸੇ ਦਾ ਕੰਨਾ ਨਹੀਂ ਹੈ। ਸਲਾਹਿਓ ਸਲਾਹਿਓ ਹਰ ਸਭਨਾ ਤੇ ਵੱਡਾ।
ਸਲਾਹਿਓ ਹਰ ਸਭਨਾ ਤੇ ਵੱਡਾ, ਜੋ ਸੰਤ ਜਨਾਂ ਕੀ ਪੈਜ ਰੱਖਦਾ ਆਇਆ।
ਜੋ ਸੰਤ ਜਨਾ ਕੀ ਪੈਜ ਰੱਖਦਾ ਆਇਆ।
ਸ਼ਲੋਕ ਮਹੱਲਾ ਤੀਜਾ। ਨਾਨਕ ਗਿਆਨੀ ਜਗ ਜੀਤਾ।
ਹਾਂ, ਜੀਤਾ ਕਸ ਕੇ ਬੋਲਣਾ ਹੈ।
ਜਗ ਜੀਤਾ ਸਭ ਕੋਏ, ਨਾਮੇ ਕਾਰਜ ਸਿੱਧ ਹੈ, ਸਹਜੇ ਹੋਏ ਸੋ ਹੋਏ। ਗੁਰਮਤਿ ਮਤ ਅਚਲ ਹੈ, ਚਲਾਏ ਨਾ ਸਕੈ ਕੋਏ।
ਹਾਂਜੀ, ਗੁਰਮਤ ਮਤ ਅਚਲ ਹੈ, ਚਲਾਏ ਨਾ ਸਕੈ ਕੋਈ।
ਭਗਤਾ ਕਾ ਹਰ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ। ਮਨਮੁਖ ਮੂਲਹੁ ਭੁਲਾਏ ਅਨਾ, ਵਿੱਚ ਲੱਭ ਲੋਭ ਅਹੰਕਾਰ। ਝਗੜਾ ਕਰਦਿਆ ਅਣਦਿਨ ਗੁਦਰੈ, ਸ਼ਬਦ ਨਾ ਕਰੈ ਵਿਚਾਰ। ਸੁਧ ਮਤ ਕਰਤੈ ਹਿਰ ਲਈ, ਬੋਲਣ ਸਭ ਵਿਕਾਰ। ਦਿੱਤੈ ਕਿਤੈ ਨਾ ਸੰਤੋਖੀ ਅਨ, ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ।
ਹਾਂਜੀ, ਦਿੱਤਾ ਇੱਥੇ ਯਮਕ ਲਾ ਦੇਣੀ ਹੈ। ਕਿਤੈ ਨਾ ਸੰਤੋਖੀਆਂ, ਇੱਥੇ ਵਿਸਰਾਮ ਹੈ। ਅੰਤਰ ਤ੍ਰਿਸ਼ਨਾ ਬਹੁਤ, ਇੱਥੇ ਠਮਕ ਹੈ। ਅਗਿਆਨ ਅੰਧਾਰ, ਇਸ ਨੂੰ ਅਗਿਆਨ ਉਚਾਰਨ ਕਰਨਾ, ਹੇਠਾਂ ਅੱਧਾ ਯਈਆ ਹੈ, ਇਹਦਾ ਉਚਾਰਨ ਹੈ ਐੜਾ ਗੱਗੇ ਸਿਹਾਰੀ ਐੜੇ ਕੰਨਾ ਨੰਨਾ, ਅਗਿਆਨ ਅੰਧਾਰ।
ਨਾਨਕ ਮਨ ਮੁਖਾਂ ਨਾਲੋਂ ਟੁੱਟਿਆ ਭਲੀ, ਜਿਨਾ ਮਾਇਆ ਮੋਹ ਪਿਆਰ। ਮਹੱਲਾ ਤੀਜਾ। ਤੇਨ ਭਉ ਸੰਸਾ ਕਿਆ ਕਰੇ।
ਇਹ ਤਿੰਨ ਦੇ ਪ੍ਰਾਤਨ ਸਰੂਪਾਂ ਚ ਹਲੰਤ ਨਹੀਂ ਹੈ। ਤਿੰਨ ਪਾਠ ਹੀ ਸੁੱਧ ਪਾਠ ਹੈ ਹਲੰਤ ਤੋਂ ਬਗੈਰ। ਤਿੰਨ ਭਉ ਸੰਸਾ ਕਿਆ ਕਰੇ।
ਜਿਨ ਸਤਿਗੁਰ ਸਿਰ ਕਰਤਾਰ, ਧੁਰ ਤਿਨ ਕੀ ਪੈਜ ਰੱਖਦਾ, ਆਪੇ ਰਖਣਹਾਰ। ਮਿਲ ਪ੍ਰੀਤਮ ਸੁਖ ਪਾਇਆ, ਸੱਚਾ ਸ਼ਬਦ ਵਿਚਾਰ। ਨਾ
ਪਾਏ ਪਾਇਆ ਨਾ ਕਿਹਾ ਕਰ, ਤੈਨੂੰ ਪਹਿਲਾਂ ਵੀ ਕਿਹਾ ਪਾਇਆ ਨਾ ਕਿਹਾ ਕਰ, ਪਾਇਆ ਬੋਲਿਆ ਕਰ ਸਿੱਧਾ।
ਸੱਚਾ ਸ਼ਬਦ ਵਿਚਾਰ। ਨਾਨਕ ਸੁਖ ਦਾਤਾ ਸੇਵਿਆ, ਆਪੇ ਪਰਖਣਹਾਰ। ਪੌੜੀ। ਜੀ ਅਜੰਤ ਸਭ ਤੇਰਿਆ, ਤੂੰ ਸਭਨਾ ਰਾਸ। ਜਿਸਨੋ ਤੂੰ ਦੇਹ ਤਿਸ ਸਭ ਕਿਛ ਮਿਲੈ, ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ।
ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ।
ਤੂੰ ਇੱਕੋ ਦਾਤਾ ਸਭ ਸਦਾ, ਹਰ ਪਹਿ ਅਰਦਾਸ। ਜਿਸ ਦੀ ਤੁਧ
ਪਹਿ ਅਰਦਾਸ ਨਹੀਂ ਕਹਿਣਾ, ਹਰ ਪਹਿ ਅਰਦਾਸ।
ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ, ਸੋ ਜਨ ਸਾਬਾਸ।
ਲੈਹਿ ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈਹਿ, ਸੋ ਜਨ ਸਾਬਾਸ।
ਸਭ ਤੇਰਾ ਚੋਜ ਵਰਤਦਾ, ਦੁੱਖ ਸੁੱਖ ਤੁਧ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।